Firozpur ਵਿੱਚ ਪਤਨੀ ਦੇ ਨਾਜਾਇਜ਼ ਸਬੰਧਾਂ ਦੇ ਚੱਲਦਿਆਂ ਘਰ ਦੇ ਵਿੱਚੋਂ ਪਤੀ ਦੀ ਲਟਕਦੀ ਹੋਈ ਮਿਲੀ ਲਾਸ਼। ਪਰਿਵਾਰ ਨੇ ਪਤਨੀ ਅਤੇ ਆਸ਼ਕਾਂ ਵੱਲੋਂ ਜਾਨੋਂ ਮਾਰ ਕੇ ਲਾਸ਼ ਟੰਗਣ ਦੇ ਲਗਾਏ ਆਰੋਪ। Firozpur ਦੇ ਪਿੰਡ ਕਾਲੂਵਾਲਾ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਾਹਰ ਨਜਾਇਜ਼ ਸਬੰਧ ਸਨ, ਜਿਸ ਦੇ ਚੱਲਦਿਆਂ ਉਸ ਦੇ ਪਤੀ ਨੇ ਉਸ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ ਅਤੇ ਅੱਜ ਉਸ ਦੀ ਲਾਸ਼ ਘਰ ਅੰਦਰ ਲਟਕਦੀ ਹੋਈ ਮਿਲੀ। Firozpur ਦੇ ਪਿੰਡ ਕਾਲੂਵਾਲਾ ਵਿੱਚ ਨਜਾਇਜ਼ ਸਬੰਧਾਂ ਦੇ ਚੱਲਦਿਆਂ ਨੌਜਵਾਨ ਦੀ ਹੋਈ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਮਲੂਕ ਸਿੰਘ ਦੀ ਪਤਨੀ ਦੇ ਬਾਹਰ ਨਜਾਇਜ਼ ਸਬੰਧ ਸਨ। ਉਹਨਾਂ ਆਰੋਪ ਲਗਾਏ ਕਿ ਉਹਨਾਂ ਦੇ ਨੌਜਵਾਨ ਪੁੱਤ ਨੂੰ ਉਸ ਦੀ ਪਤਨੀ ਨੇ ਆਪਣੇ ਆਸ਼ਕਾਂ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਕੇ ਅਤੇ ਉੱਪਰ ਟੰਗ ਦਿੱਤਾ ਹੈ ਅਤੇ ਬਾਅਦ ਵਿੱਚ ਰੌਲਾ ਪਾ ਦਿੱਤਾ ਕਿ ਉਸਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਉਹਨਾਂ ਮੰਗ ਕੀਤੀ ਕਿ ਉਸ ਦੀ ਪਤਨੀ ਅਤੇ ਉਸ ਦੇ ਆਸ਼ਕਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੀ police ਵੱਲੋਂ ਪਰਿਵਾਰ ਦੇ ਬਿਆਨਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Jnewspunjabi ਲਈ Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਮਾਰਾ ਤੇ ਫਿਰ ਗੁਰਨਾਮ ਕੌਰ।
ਗੁਰਨਾਮ ਕੌਰ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕਾਲੂਵਾਲ ਚੁੱਗਿਆ।
ਕਾਲੂਵਾਲ ਤੇ ਕੀ ਹੋਇਆ ਜਿਹੜਾ ਕਤਲ ਹੋਇਆ?
ਇਹ ਵੀਰੇ ਕਤਲ ਨਾ ਕੀਤਾ ਹੈ, ਤੁਹਾਨੂੰ ਪਤਾ ਹੀ ਹੈ।
ਕਤਲ ਕਿਹਨੇ ਕੀਤਾ ਤੇ ਕੀ ਹੋਇਆ?
ਇਹ ਸ਼ਿੰਦਰ ਸਿੰਘ ਤੇ ਵੀ ਅਮਨ ਸਿੰਘ ਕੰਪੀਕਾ ਰਾਣੀ।
ਹਾਂ, ਕਤਲ ਕਿਹਦਾ ਹੋਇਆ ਤੇ ਕਿਹਨੇ ਕਰਵਾਇਆ?
ਮਲੂਕ ਸਿੰਘ।
ਕਿਹਨੇ ਕਰਵਾਇਆ?
ਇਹ ਪਿੰਕਾ ਰਾਣੀ ਨਾਲ ਰਲ ਤੇ ਕਰਵਾਇਆ।
ਉਹ ਕੀ ਕੀ ਲੱਗਦੇ ਸੀ?
ਘਰ ਵਾਲੀ।
ਤੇ ਕੀ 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 ਚੱਕਰ, ਕੀ ਕਾਰਨ?
ਇਹੋ ਹੀ ਹੈ ਪ੍ਰਬੰਧ।
ਹੈ?
ਇਹਦਾ ਰੌਲਾ ਸੀ ਇਹੋ ਹੀ ਗੱਲ ਦਾ।
ਸੰਬੰਧ ਸੀ ਪਹਿਲਾਂ?
ਹਾਂਜੀ।
ਕਿੰਨੀ ਦੇਰ ਦੇ ਸੰਬੰਧ?
2-2.5 ਸਾਲ ਤੱਕ ਹੋ ਚੁੱਕੇ ਗੱਲ ਨੂੰ।
ਕੀ ਹੋਇਆ ਜਿਹੜਾ ਲਟਕੀ ਸੀ ਲਾਸ਼, ਕੀ ਕਾਰਨ?
ਨਹੀਂ, ਕੰਨੀ ਕੁੱਟ ਕੇ ਮਾਰਿਆ ਗਿਆ ਹੈ, ਪਿੱਛੇ ਲਟਕਾਇਆ ਗਿਆ ਹੈ।
ਹੂੰ ਹੂੰ।
ਹਾਂ, ਹੁਣ ਹਾਂ, ਫਿਰ ਰੌਲਾ ਚੀਕਾਂ ਮਾਰਨ ਲੱਗ ਪਈ ਤੇ ਅੰਦਰੋਂ ਫਿਰ ਬਾਹਰ ਭੱਜ ਕੇ ਬੂਹਾ ਖੋਲ੍ਹਿਆ ਆਪ ਧੱਕਾ ਮਾਰ ਕੇ ਸਹੁਰੇ ਨੇ।
ਤੇ ਆਪ ਹੀ ਰੌਲਾ ਪਾਇਆ? ਹੂੰ ਹੂੰ। ਅੱਛਾ।
ਤੇ ਅਗਾਂਹ ਲੰਮਾ ਪਾਈ ਬੈਠੀ ਬੈੱਡ ਤੇ।
ਹੂੰ ਹੂੰ।
ਹਾਂਜੀ।
ਕੀ ਕਹਿੰਦੇ? ਹਾਂ ਲੈ।
ਕਹਿੰਦੀ ਇਹ ਆਪੇ ਫਾਹੇ ਲੱਗ ਕੇ ਤੇ ਆਪ ਲਾ ਲਟਕਾਇਆ ਲਾਈ ਬੈਠੀ ਸੀ, ਆਹ ਕੱਪੜਾ ਐਵੇਂ ਵੱਢੀ ਬੈਠੀ ਸੀ।
ਹੂੰ। ਹਾਂ।
ਸਾਨੂੰ ਨੀ ਮਾਰਾ ਤਾਂ ਆਪ ਨੇ ਕੰਨੀ ਕੁੱਟ ਕੇ ਮਾਰਨ ਲਟਕਾ।
ਮੌਕੇ ਤੇ ਭੱਜੇ ਨੇ ਕੋਈ?
ਹਾਂਜੀ, ਮੌਕੇ ਤੇ ਗਏ ਸੀ ਭੱਜ ਕੇ।
ਕੌਣ ਭੱਜੇ ਨੇ?
ਅਸੀਂ ਸਾਰੇ ਹੀ ਗਏ ਸੀ।
ਉਹ ਗਏ ਨੇ ਜਿਹੜੇ ਕਤਲ ਕਰਨ ਵਾਲੇ?
ਉਹ ਭੱਜ ਗਏ ਸੀ, ਭੱਜੇ ਮਗਰ ਉਹਨਾਂ ਦੇ। ਹਾਂਜੀ।
ਕਰਕੇ ਕਤਲ ਭੱਜ ਗਏ।
ਸਹੁਰਾ ਤੇ ਜੇਠ ਭੱਜ ਚੁੱਕੇ ਨੇ, ਭਰਾ ਮੁੰਡੇ ਦਾ, ਦੋਨੇ ਜਣੇ ਤੇ ਉਹਦੇ ਪੱਖੇ ਹੱਥੇ ਹੋ ਗਏ ਨੇ, ਅੱਗੋਂ ਗਏ ਨੇ ਤੇ ਜਦੋਂ।
ਹੂੰ। ਹਾਂ।
ਹਾਂਜੀ।
ਹੁਣ ਕੀ ਮੰਗ?
ਮੰਗੇ ਭਲੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ।
ਹਾਂ। ਕੀ ਨਾਮ ਤੁਹਾਡਾ?
ਸੀਮਾ।
ਸੀਮਾ, ਇਹ ਕੀ ਲੱਗਦਾ ਸੀਗਾ ਇਹ?
ਹਾਂਜੀ, ਸਾਡਾ ਬ੍ਰਦਰ ਏ।
ਇਹ ਕੀ ਨਾਂ ਸੀ ਉਹਦਾ?
ਮਲੂਕਾ।
ਬੂਟਾ ਸਿੰਘ?
ਮਲੂਕਾ ਸਿੰਘ।
ਮਲੂਕਾ ਸਿੰਘ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਜੀ ਸੀ 22-23 ਸਾਲ।
ਵਿਆਹਿਆ ਸੀ?
ਹਾਂਜੀ, ਵਿਆਹਿਆ ਹੋਇਆ ਸੀ।
ਤੇ ਕੀ ਹੋਇਆ, ਕੀ ਕਿਹਨੇ ਮਰਵਾਇਆ?
ਉਹਦੇ ਦੁਸ਼ਮਣਾਂ ਨੇ ਮਰਵਾਇਆ ਏ।
ਕੀ ਕਾਰਨ ਹੈ?
ਉਹਦੀ ਘਰ ਵਾਲੀ ਨਾਲ ਕੋਈ ਮੁੰਡਾ ਧੱਕੇ ਖਾਂਦਾ ਸੀ, ਦੋ ਬੰਦੇ ਸੀ ਉਹਦੇ ਮਗਰ ਪਏ ਹੋਏ ਸੀ।
ਪਿੰਡ ਦੇ ਸੀ?
ਹਾਂ, ਪਿੰਡ ਦੇ ਨੇ, ਵਿੱਚੇ ਹੀ ਪਿੰਡ ਦੇ ਰਹਿੰਦੇ ਨੇ। ਆਪਣੇ ਰਾਵਾਂ ਦਾ ਇੱਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਏ। ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ, ਗਰਦਨ ਕੁੱਟੀ ਨੇ ਰਾਤ ਆ ਕੇ।
ਘਰੇ ਬੁਲਾਉਂਦੇ ਸੀ?
ਹਾਂ, ਰਾਤ ਘਰੇ ਆ ਕੇ ਕੁੱਟੀ ਨੇ।
ਘਰ ਵਾਲੀ ਘਰੇ ਬੁਲਾਉਂਦੀ ਸੀ?
ਹਾਂ, ਘਰੇ ਬੁਲਾਉਂਦੀ ਸੀ। ਕਹਿੰਦੀ ਸੀ ਮੈਂ ਇਹਨਾਂ ਨੂੰ 2 ਸਾਲ ਹੋ ਗਏ ਨੇ।
ਕਿੰਨੀ ਦੇਰ ਤੋਂ ਸੰਬੰਧ ਸੀ?
ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ, ਅਸੀਂ ਨਹੀਂ ਯਕੀਨ ਕਰਦੀਆਂ ਸੀ, ਅਸੀਂ ਆਂਦੇ ਸੀ ਖਰੇ ਐਵੇਂ ਕਰਦਾ ਏ। ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਏ, ਇਹਦੀ ਗੱਲ ਸੱਚ ਨੇ। ਅਸੀਂ ਮੋਬਾਈਲਾਂ ਫੜੀਆਂ ਨੇ, ਤਿੰਨ ਚਾਰ ਮੋਬਾਈਲਾਂ ਫੜ ਲਈਆਂ ਨੇ।
ਮੋਬਾਈਲਾਂ ਵੀ ਨਿਕਲ ਗਿਆ?
ਹਾਂਜੀ।
ਉਹ ਬੰਦੇ ਦਿੰਦੇ ਸੀ?
ਹਾਂ, ਮੋਬਾਈਲਾਂ ਉਹਨਾਂ ਦਿੱਤੀਆਂ ਨੇ।
ਤੇ ਮਾਰਿਆ ਵੀ ਇਹਨਾਂ ਨੇ?
ਮਾਰਿਆ ਵੀ ਇਹਨਾਂ ਨੇ। ਸਾਨੂੰ ਇਨਸਾਫ ਚਾਹੀਦਾ ਏ। ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ, ਸੱਜੀ ਮਿਹਨਤ ਕਰ ਤੇ ਖਾਵਣ ਵਾਲੇ ਆ। ਸਾਨੂੰ ਲੜਕੀਆਂ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੀਆਂ ਦੋ ਬੱਚੀਆਂ ਨੇ।
ਕੀ ਪਤੀ ਵਿੱਚ ਰੋੜਾ ਬਣਦਾ ਸੀ ਇਹਨਾਂ ਦਾ? ਤੁਹਾਨੂੰ ਕਿਵੇਂ ਪਤਾ ਲੱਗਾ ਇਹ ਲਾਸ਼ ਲਟਕੀ ਦੀ?
ਹਾਂ, ਫਿਰ ਰੌਲਾ ਪਾ ਦਿੱਤਾ ਸੀ ਥੱਲੇ ਲਾਹ ਤੇ। ਕਹਿੰਦੀ ਫਾਹੇ ਲੱਗਾ ਖੜਾ ਸੀ, ਮੈਂ ਹੁੱਤੀ ਪਈ ਸੀ। ਕਹਿੰਦੀ ਮੈਨੂੰ ਪਤਾ ਕੋਈ ਨਹੀਂ ਲੱਗਾ, ਤੇ ਅੰਦਰੇ ਆਪ ਪਈ ਏ।
ਮੁੰਡੇ ਕਿਵੇਂ ਭੱਜ ਕੇ ਨਿਕਲ ਤੇ ਡੈਡੀ ਨੇ ਉਹ ਸਾਰੀ ਗੱਲ ਕਲੀਅਰ ਕਰ।
ਭੱਜ ਕੇ ਮੁੰਡੇ ਵੀ ਨਿਕਲੇ?
ਮੇਰਾ ਵੀਰਾ ਭੱਜ ਤੇ ਗਿਆ ਏ ਵੱਡਾ, ਉਹਨੇ ਬੂਹੇ ਨੂੰ ਧੱਕਾ ਮਾਰਿਆ ਏ। ਮੁੰਡੇ ਦੋ ਜਿਹੜੇ ਨੇ ਭੱਜ ਗਏ ਨੇ, ਉਹਨਾਂ ਦੇ ਮਗਰੇ ਲੱਗ ਗਏ ਨੇ, ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ। ਉਹ ਪਿੰਡ ਤੋਂ ਬਾਹਰ ਤੱਕ ਭੱਜ ਕੇ ਗਏ ਨੇ। ਜਿਹੜਾ ਉਹ ਮੁੰਡਾ ਸੀ ਕੁੜੀ ਨਾਲ ਧੱਕੇ ਖਾਂਦਾ ਸੀ, ਉਹਦੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫੜ ਕੇ ਗਲ ਵੀ ਪਿਆ ਏ।
ਪਹਿਲਾਂ ਵੀ ਕੁੱਟਮਾਰ ਕੀਤੀ?
ਹਾਂ, ਕੁੱਟ ਮਾਰ ਕੀਤੀ ਸੀ। ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ, ਕਮਜ਼ੋਰ ਸੀ, ਨੇ ਛੱਡ ਕੇ ਤੇ ਘਰਾਂ ਨੂੰ ਵਾਪਸ ਮੁੜ ਆਇਆ ਏ। ਉਹ ਤਗੜੇ ਸੀ, ਕਮਜ਼ੋਰਾ ਸੀ।
ਹੋਰ ਕਾਰਵਾਈ ਸਖਤ ਇਹਨਾਂ ਤੇ ਹੋਣੀ ਚਾਹੀਦੀ, ਦੂਜੇ ਵੀ ਫੜੇ ਜਾਣੇ ਚਾਹੀਦੇ।
ਫੜੇ ਜਾਵਣ ਦੂਜੇ ਵੀ, ਸਾਨੂੰ ਸਖਤ ਕਾਰਵਾਈ ਚਾਹੀਦੀ ਏ, ਸਾਨੂੰ ਇਨਸਾਫ ਚਾਹੀਦਾ ਏ। ਤਿੰਨਾਂ ਨੂੰ ਸਜ਼ਾ ਹੋਣੀ ਚਾਹੀਦੀ ਏ। ਅੱਜ ਸਾਡੇ ਬੱਚੇ ਰੁਲੇ ਨੇ, ਉਹਨਾਂ ਦੇ ਬੱਚੇ ਵੀ ਰੁਲਣੇ ਚਾਹੀਦੇ ਨੇ।
ਤਿੰਨਾਂ ਨੂੰ, ਕੰਬੋਹ ਨੂੰ ਵੀ ਸਜ਼ਾ ਹੋਵੇ ਤੇ
ਜਿਹੜਾ ਜੱਟਾ ਕਮੋਵਾ ਦਾ ਮੁੰਡਾ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ, ਜਿਹੜਾ ਉਹ ਛਿੰਦਰ ਸਿੰਘ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਏ। ਪਿੰਕਾ ਰਾਣੀ ਤੋਂ ਹੀ ਜਾਣੀ ਸਜ਼ਾ।
ਉਹਦੀ ਘਰ ਵਾਲੀ ਦਾ ਨਾਮ ਕੀ?
ਪਿੰਕਾ।
ਪਿੰਕਾ ਰਾਣੀ। ਕੀ ਨਾਮ ਤੁਹਾਡਾ?
ਮੇਰਾ ਨਾਂ ਸੁਮਿਤਰਾ ਹੈ।
ਮਿੱਤਰ, ਕਿੱਥੇ ਰਹਿੰਦੇ ਹੋ?
ਇਹ ਕਾਲੂ ਵਾਲੀ ਟਾਹਣੀ ਤੇ।
ਹਾਂਜੀ, ਜਿਹੜਾ ਕਤਲ ਹੋਇਆ ਇਹ ਕਿੱਦਾਂ ਹੋਇਆ ਤੇ ਕਿੰਨੀ ਉਮਰ ਸੀ ਮੁੰਡੇ ਦੀ, ਕੀ ਨਾਮ ਸੀ?
ਇਹ ਮਲੂਕ ਸਿੰਘ ਸੀ।
ਹਾਂਜੀ।
ਤੇ ਦੋਹਤਰਾ ਸਾਡਾ ਸੀ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹ ਵਿਆਹ ਨੂੰ ਕਿੰਨੇ ਕੁ ਸਾਲ, ਮੈਨੂੰ 7 ਕੁ ਸਾਲ ਹੋ ਗਏ ਨੇ, 7 ਕੁ ਸਾਲ ਹੋ ਗਏ ਨੇ।
ਅੱਛਾ, ਕਤਲ ਕਿਹਨੇ ਕਰਵਾਇਆ?
ਤੇ ਕਤਲ ਇਹਨੇ ਛਿੰਦਰ ਸਿੰਘ ਨੇ, ਛਿੰਦਰ ਸਿੰਘ ਤੇ ਜਿਹੜਾ ਦੂਜਾ ਅਮਨ ਸਿੰਘ ਆ, ਤੇ ਇਹਨੇ ਦੂਜੀ ਪ੍ਰਿੰਕਾ ਬਾਈ, ਇਹਨਾਂ ਕਤਲ ਕਰਾਇਆ ਹੈ ਰਲ ਤੇ। ਇਹ ਪਰ ਨੇੜੇ ਸਾਡੀ ਢਾਣੀ ਦੇ ਰਹਿਣ ਵਾਲੇ ਨੇ।
ਕੀ ਚੱਕਰ ਸੀ ਇਹਦੇ ਨਾਲ?
ਇਹਦੇ ਨਾਲ ਚੱਕਰ ਉਹ ਧੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ।
ਹਾਂ, ਤੇ ਅਮਨ ਸਿੰਘ ਨਾਲ, ਦੋ ਨਾਲ। ਤੇ ਅਖੀਰ ਤੇ ਉਹਨਾਂ ਰੋਂਦੀ ਸੀ, ਬਹੁਤ ਹੀ ਰੋਂਦੀ ਸੀ ਤੇ ਆਂਦੀ ਮੈਂ ਜਾਣਾ ਹੀ ਉੱਥੇ, ਮੈਂ ਰਹਿਣਾ ਨਹੀਂ ਘਰੇ ਤੇ ਮੈਂ ਜਾਣਾ ਹੀ ਉਹਦੇ ਕੋਲੇ। ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾਹ ਲਓ, ਤੇ ਮੈਂ ਵੀ ਕਿਹਾ ਛਿੰਦਰ ਢਾਹ ਲਓ, ਆਂਦਾ ਨਹੀਂ, ਛਿੰਦਰ ਹਟਦਾ ਨਹੀਂ।
ਛਿੰਦਰ ਰੋਕਦਾ ਸੀ?
ਹਾਂ, ਉਹਦਾ ਪਿਓ ਰੋਕਦਾ ਸੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਸੀ। ਉਹ ਆਂਦਾ ਸੀ ਮੈਂ ਆਖ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਰੇਦਾ, ਤੇ ਉਹਨੇ ਆਖ ਮਰਨਾ ਹੀ ਇਹਨੇ ਕੁੱਤੇ ਦੀ ਮੌਤ ਏ। ਤੇ ਆਂਦਾ ਹੱਦ ਰੋਕਿਆ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ ਤੇ ਤੁਸੀਂ ਜੋ ਮਰਜ਼ੀ ਕਰ ਲਓ ਇਹਦੇ ਨਾਲ। ਤੇ ਮੈਂ ਕਿਹਾ ਜਦੋਂ ਕੋਈ ਗੁਨਾਹ ਹੋ ਗਿਆ ਨਾ, ਅਸੀਂ ਨਹੀਂ ਬਸ਼ਕਣਾ। ਆਂਦਾ ਨਾ ਬਸ਼ਕੋ ਦੇ, ਉਹਦੇ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ, ਪ੍ਰੇਮ ਸਿੰਘ ਨੇ।
ਹੁਣ ਕੀ ਗੱਲਬਾਤ ਹੋਈ ਜਿਹੜੀ ਮਾਰ ਕੇ ਗਏ?
ਤੇ ਮਾਰ ਕੇ ਗਏ ਨੇ ਉਹਨਾਂ, ਬਸ ਇਹਨਾਂ ਰਲ ਮਿਲ ਕੇ ਤੇ ਤਿੰਨਾਂ ਜਣਿਆਂ ਤੇ ਇਹਨੂੰ ਮਾਰ ਖਪਾਇਆ ਨੇ। ਉਹਨਾਂ ਆਖਿਆ ਇਹ ਟੁਰਨ ਜੋਗਾ ਨਹੀਂ, ਮੁੰਡਾ ਕਿਤੇ ਹੋਰ ਨਾ ਕਿਤੇ ਕਾਰਨ ਕਰ ਦੇਵੇ ਤੇ ਅਸੀਂ ਬੱਧੇ ਹੱਥ ਨਹੀਂ ਆਉਣ ਤੇ ਅਸੀਂ ਪਹਿਲੇ ਇਹਨੂੰ ਮਾਰ ਦਈਏ। ਇਹ ਮੁੰਡੇ ਨੂੰ ਤਾਂ ਮਾਰਿਆ ਗਿਆ।
ਕੀ ਦੇ ਵਿੱਚ ਹੀ ਰੋੜਾ ਬਣਦਾ ਸੀ ਉਹਨਾਂ ਦਾ ਕਿਸ ਤਰ੍ਹਾਂ?
ਹਾਂ, ਰਾਹ ਵੀ ਰੋਕਦਾ ਸੀ, ਅੰਦਰ ਵੀ ਕੁੱਟ ਮਾਰ, ਉੱਥੇ ਦੋ ਤਿੰਨ ਵਾਰੀ ਇਹਦੇ ਮਗਰ ਲੱਗੇ ਨੇ ਮਲੂਕ ਸਿੰਘ ਦੇ ਮਾਰਨ ਵਾਸਤੇ।
ਮਲੂਕ ਸਿੰਘ ਨੂੰ ਮਾਰਨ ਵਾਸਤੇ?
ਹਾਂ।
ਉਹ ਕਿਉਂ ਮਾਰਦੇ ਸੀ?
ਮਾਰਦੇ ਸੀ, ਉਹ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾਰ।
ਰੋਕਦਾ ਸੀ?
ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ। ਉਹ ਆਂਦੀ ਮੈਂ ਜਾਣਾ ਤੇ ਜਾਣਾ ਹੀ ਛਿੰਦਰ ਕੋਲ। ਉਹ ਵੀ ਨਹੀਂ ਹਟਦੀ ਸੀ ਮਲੂਕ ਦੇ ਘਰ ਵਾਲੀ ਪਿੰਕਾ ਬਾਈ।
ਇਹਨਾਂ ਨੇ ਕਤਲ ਕਰਕੇ ਕੀ ਕੀਤਾ?
ਕੀ ਕੀਤਾ ਹੈ ਤੇ ਹੁਣ ਆਪੇ ਜਿਹੜੀ ਨਸੀਬ ਹੈ ਉਹ ਮਿਲਣੀ ਚਾਹੀਦੀ ਏ।
ਲਟਕਾਇਆ ਸੀ ਪੱਖੇ?
ਤਿੰਨਾਂ ਨੇ, ਤਿੰਨਾਂ ਰਲ ਕੇ।
ਲਟਕਾਇਆ ਸੀ ਪੱਖੇ ਨਾਲ?
ਪੱਖੇ ਨਾਲ ਲਟਕਾਇਆ ਨੇ, ਲਿਗੜੇ ਨਾਲ ਬੰਨ੍ਹ ਕੇ, ਲਿਗੜਾ ਉੱਤੇ ਕੀ ਪਤਾ ਮਾਰ ਤੇ ਲਟਕਾਇਆ ਵਾ ਹੈ। ਤੇ ਬਾਕੀ ਅਸੀਂ ਵੀ ਨਹੀਂ ਆਪਣੇ, ਉਹਨੇ ਆਪ ਹੀ ਹਾਰਾ ਕੀਤਾ, ਉਹਨਾਂ ਹੀ ਲਾਹ ਲੂ ਲਿਆ। ਹਾਂ, ਮੌਜੂਦਾ ਬਣਾਇਆ ਨੇ, ਲਟਕਾਇਆ ਨਹੀਂ ਵਾਸ।
ਤੇ ਹੁਣ ਕੀ ਮੰਗ ਹੈ ਤੁਹਾਡੀ ਇਹਦੇ ਤੇ?
ਸਾਨੂੰ ਕਾਰਵਾਈ ਹੋਣੀ ਚਾਹੀਦੀ ਹੈ, ਬੱਧੇ ਬੱਝਣੇ ਚਾਹੀਦੇ ਨੇ ਤਿੰਨੇ ਹੀ, ਇਹ ਨਿਕਲਣੇ ਨਹੀਂ ਚਾਹੀਦੇ, ਸਜ਼ਾ ਫੁੱਲ ਹੋਣੀ ਚਾਹੀਦੀ। ਹਾਂ।
ਸਰ, ਜਿਹੜੇ ਮਾਮਲਾ ਦਰਜ ਹੈ, ਪਤਨੀ ਨੇ ਆਪਣੇ ਪਤੀ ਦਾ ਕਤਲ ਕਰਾਇਆ, ਕੀ ਮਾਮਲਾ?
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ, ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25/7/24 ਅੰਡਰ ਸੈਕਸ਼ਨ 108, 3 5 BNS ਥਾਣਾ ਸਦਰ firozpur ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ। ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ ਹੈ। ਗ੍ਰਿਫਤਾਰੀ ਵਾਸਤੇ police ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।